ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਉੱਪਰ। ਤੇ ਸਭ ਤੋਂ ਪਹਿਲਾਂ ਇੱਕ ਜਨਵਰੀ ਦੋ ਹਜ਼ਾਰ ਛੱਬੀ ਨਵੇਂ ਸਾਲ ਦੀਆਂ ਸਾਰੇ ਭੈਣ ਭਰਾਵਾਂ ਨੂੰ ਲੱਖ ਲੱਖ ਮੁਬਾਰਕਾਂ ਹੋਣ। ਨਵਾਂ ਸਾਲ ਸਭ ਲਈ ਹਾਸੇ ਖੇੜੇ, ਖੁਸ਼ੀਆਂ ਵਾਲਾ, ਤੰਦਰੁਸਤੀਆਂ ਤੰਦਰੁਸਤੀਆਂ ਵਾਲਾ, ਸਿਮਰਨ ਭਰਿਆ ਹੋਵੇ। ਸਤਿਗੁਰੂ ਕਿਰਪਾ ਕਰਨ ਸਭ ਦੇ ਉੱਪਰ। ਤੇ ਅੱਜ ਆਪਾਂ ਜਿਹੜੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਣਾ ਹੈ ਕਿ ਕਈ ਵਾਰੀ ਪਸ਼ੂ ਛੇ ਛੇ ਮਹੀਨੇ, ਸਾਲ ਸਾਲ ਭੰਨ ਜਾਂਦਾ, ਪਸ਼ੂ ਗੱਭਣ ਨਹੀਂ ਹੁੰਦਾ, ਉਸ ਦੇ ਦੇਸੀ ਫਾਰਮੂਲੇ ਬਾਰੇ ਆਪਾਂ ਤੁਹਾਨੂੰ ਦੱਸਾਂਗੇ। ਇਸੇ ਕਰਕੇ ਇਸ ਵੀਡੀਓ ਨੂੰ ਐਂਡ ਤੱਕ ਤੁਸੀਂ ਜ਼ਰੂਰ ਦੇਖਣਾ। ਤੇ ਆਪਾਂ ਦੇਖਦੇ ਹਾਂ ਕਿ ਜ਼ਿਆਦਾਤਰ ਡੇਅਰੀ ਫਾਰਮਿੰਗ ਜਾਂ ਆਮ ਕਿਸਾਨ ਜਿਹੜੇ ਹੁੰਦੇ ਨੇ, ਉਹਨਾਂ ਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਜਦੋਂ ਪਸ਼ੂ ਛੇ ਤੋਂ ਸਾਲ ਮਹੀਨੇ ਤੱਕ ਆਪਾਂ ਨੂੰ ਵਿਹਲਾ ਹੀ ਸਾਂਭਣਾ ਪਵੇ, ਕਿਉਂਕਿ ਅੱਜ ਕੱਲ੍ਹ ਪਸ਼ੂਆਂ ਦੇ ਵਿੱਚ ਰਿਪੀਟਰ ਦੀ ਜਿਹੜੀ ਬਿਮਾਰੀ ਹੈ, ਇਹ ਬਹੁਤ ਜ਼ਿਆਦਾ ਹੈ। ਇਹ ਤਕਰੀਬਨ ਹਰ ਇੱਕ ਕਿਸਾਨ ਦੇ ਘਰੇ, ਜਿਨ੍ਹਾਂ ਨੇ ਵੀ ਪਸ਼ੂ ਰੱਖੇ ਨੇ ਭੈਣ ਭਰਾਵਾਂ ਨੇ, ਉਹਨਾਂ ਦੇ ਘਰੇ ਇਹ ਦਿੱਕਤ ਜ਼ਰੂਰ ਹੈ ਕਿ ਪਸ਼ੂ ਗੱਭਣ ਨਹੀਂ ਠਹਿਰਦਾ, ਵਾਰ-ਵਾਰ ਏ ਆਈ ਕਰਵਾਉਣੀ ਪੈਂਦੀ ਹੈ ਅਤੇ ਪਰ ਪਸ਼ੂ ਜਦੋਂ ਚੈੱਕ ਕਰਾਈਦਾ ਤਾਂ ਉਹ ਵਿਹਲਾ ਨਿਕਲ ਜਾਂਦਾ। ਇਹ ਬਿਮਾਰੀ, ਇਹ ਜੋ ਵੀ ਹੈ, ਇਹ ਸਭ ਮਤਲਬ ਕਿ ਇੱਕ ਆਪਣੀਆਂ ਜੋ ਫੀਡ ਵਗੈਰਾ ਪਾਉਂਦੇ ਆ ਜਾਂ ਜੋ ਵੀ ਆਪਾਂ ਡਾਕਟਰੀ ਇਲਾਜ ਕਰਾਉਂਦੇ ਹਾਂ, ਤਾਂ ਉਹਦੇ ਕਰਕੇ ਹੈ, ਕਿਉਂਕਿ ਆਪਾਂ ਕੈਮੀਕਲ ਜਿਹੜੀ ਹੈਗੀ ਆ ਉਹ ਜ਼ਿਆਦਾ ਯੂਜ਼ ਕਰਨ ਲੱਗ ਗਏ ਹਾਂ। ਪਹਿਲੇ ਸਮਿਆਂ ਦੇ ਵਿੱਚ ਆਪਾਂ ਦੇਸੀ ਦਵਾਈਆਂ ਵਰਤਦੇ ਸੀ, ਤਾਂ ਉਸੇ ਕਰਕੇ ਆਪਾਂ ਨੂੰ ਡਾਕਟਰ ਵੀ ਸੱਦਣ ਦੀ ਲੋੜ ਨਹੀਂ ਸੀ ਪੈਂਦੀ। ਹੁਣ ਜਿੰਨੇ ਜ਼ਿਆਦਾ ਪਸ਼ੂ ਹੈ, ਉਨੇ ਜ਼ਿਆਦਾ ਡਾਕਟਰ ਹੋ ਚੁੱਕੇ ਹੈ। ਬੈਨੀਫਿਟ ਘੱਟ ਅਤੇ ਆਪਾਂ ਨੂੰ ਇਸਦੇ ਨੁਕਸਾਨ ਜਿਹੜੇ ਹੈਗੇ ਉਹ ਜ਼ਿਆਦਾ ਝੱਲਣੇ ਪੈ ਰਹੇ ਆ। ਅਤੇ ਜਿਹੜੀਆਂ ਪਹਿਲਣ ਝੋਟੀਆਂ ਜਾਂ ਮੱਝਾਂ ਨੇ, ਉਹਨਾਂ ਦੇ ਵਿੱਚ ਜਾਂ ਗਾਵਾਂ ਦੇ ਵਿੱਚ, ਪਹਿਲਾਂ ਗਾਵਾਂ ਦੇ ਵਿੱਚ ਹੁੰਦਾ ਸੀ, ਪਰ ਹੁਣ ਮੱਝਾਂ ਦੇ ਵਿੱਚ ਵੀ ਇਹ ਵਾਲੀ ਦਿੱਕਤ ਬਹੁਤ ਹੀ ਜ਼ਿਆਦਾ ਆ ਚੁੱਕੀ ਹੈ ਕਿ ਵਾਰ-ਵਾਰ ਏ ਆਈ ਕਰਵਾਉਣੀ ਪੈਂਦੀ ਹੈ ਅਤੇ ਪਰ ਪਸ਼ੂ ਫਿਰ ਵੀ ਗੱਭਣ ਨਹੀਂ ਹੁੰਦਾ। ਸਭ ਤੋਂ ਪਹਿਲਾਂ ਤਾਂ ਆਪਾਂ ਉਹਨਾਂ ਦੀ ਖੁਰਾਕ 'ਤੇ ਧਿਆਨ ਦੇਣਾ, ਜਿੰਨਾ ਹੋ ਸਕੇ ਕੰਮ ਕੈਮੀਕਲ ਰਹਿਤ ਦੇਸੀ ਖੁਰਾਕ ਦਿਓ ਘਰ ਦੀ। ਅਤੇ ਦੂਸਰੇ ਨੰਬਰ 'ਤੇ ਪਸ਼ੂਆਂ ਦੀ ਜਿਹੜੇ ਲੀਵਰ ਟੋਨਿਕ ਹੈ ਉਹ ਦੇਣੀ ਚਾਹੀਦੀ ਹੈ, ਭੁੱਖ ਵਗੈਰਾ ਸਹੀ ਲੱਗੇ, ਉਹਨਾਂ ਨੂੰ ਮਿੱਠਾ ਸੋਡਾ ਦੇਣਾ ਚਾਹੀਦਾ, ਨਮਕ ਦੇਣੇ ਚਾਹੀਦੇ ਨੇ, ਚਿੱਟਾ ਕਾਲਾ ਜੋ ਵੀ ਨਮਕ ਹੁੰਦਾ, ਸਿੱਧਾ ਨਮਕ, ਇਹ ਸਾਰੇ ਇਹਨਾਂ ਨੂੰ ਦੇਣੇ ਚਾਹੀਦੇ ਨੇ। ਅਤੇ ਤੀਸਰੇ ਨੰਬਰ 'ਤੇ ਆਪਾਂ ਨੂੰ ਇਹਨਾਂ ਦੀ ਜਿਹੜੀ ਹੈਗੀ ਆ ਡੀਵਰਮਿੰਗ ਵੀ ਜ਼ਰੂਰ ਕਰਨੀ ਚਾਹੀਦੀ ਹੈ। ਅਤੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤੁਹਾਨੂੰ ਦੱਸਾਂਗੇ ਹੰਡਰਡ ਪਰਸੈਂਟ, ਇੱਕ ਸੌ ਇੱਕ ਪਰਸੈਂਟ ਵਰਤਿਆ ਹੋਇਆ ਨੁਕਤਾ ਜਿਹੜਾ, ਜਿਹਦੇ ਨਾਲ ਤੁਹਾਡੇ ਪਸ਼ੂ ਹੰਡਰਡ ਪਰਸੈਂਟ ਜਿਹੜੇ ਗੱਭਣ ਹੋਣਗੇ। ਉਹ ਫਾਰਮੂਲਾ ਇਹ ਹੈ ਕਿ ਤੁਸੀਂ ਦੋ ਕਲੀਆਂ ਲਸਣ ਦੀਆਂ ਲੈ ਲੈਣੀਆਂ, ਅਤੇ ਪੰਜਾਹ ਗ੍ਰਾਮ ਤੁਸੀਂ ਹਲਦੀ ਲੈ ਲੈਣੀ ਹੈ ਅਤੇ ਪੰਜਾਹ ਗ੍ਰਾਮ ਹੀ ਤੁਸੀਂ ਸੁੱਕਾ ਆਮਲਾ ਲੈ ਲੈਣਾ, ਆਮਲਾ ਪਾਊਡਰ ਮਿਲ ਜਾਂਦਾ, ਉਹ ਲੈ ਲੈਣਾ। ਇਹਨਾਂ ਤਿੰਨਾਂ ਚੀਜ਼ਾਂ ਨੂੰ ਡੇਲੀ ਤੁਸੀਂ ਪਸ਼ੂ ਨੂੰ ਦਸ ਤੋਂ ਪੰਦਰਾਂ ਦਿਨ ਦੇਣਾ ਅਤੇ ਉਸ ਤੋਂ ਬਾਅਦ ਤੁਹਾਡਾ ਪਸ਼ੂ ਜਿਹੜਾ ਏ ਆਈ ਤੋਂ ਬਾਅਦ ਗੱਭਣ ਹੰਡਰਡ ਪਰਸੈਂਟ ਠਹਿਰ ਜਾਏਗਾ, ਠੀਕ ਹੈ। ਅਤੇ ਤੁਸੀਂ ਇਸ ਫਾਰਮੂਲੇ ਨੂੰ ਦੱਸੇ ਤਰੀਕੇ ਦੇ ਅਨੁਸਾਰ ਵਰਤਣਾ। ਦਾਣੇ ਦੇ ਵਿੱਚ ਪਾ ਕੇ ਤੁਸੀਂ ਇਹ ਪਸ਼ੂ ਨੂੰ ਦੇ ਸਕਦੇ ਹੋ, ਜਾਂ ਤਾਂ ਤੁਸੀਂ ਮਤਲਬ ਕਿ ਜਦੋਂ ਪੱਠੇ ਪਾਉਣੇ ਹੋ ਉਸ ਟਾਈਮ 'ਤੇ ਦੇ ਸਕਦੇ ਹੋ। ਅਤੇ ਉਸ ਤੋਂ ਪਹਿਲਾਂ ਤੁਸੀਂ ਡੀਵਰਮਿੰਗ ਕਰਿਓ ਅਤੇ ਫਿਰ ਇਹ ਦੇਸੀ ਨੁਕਤਾ ਵਕਤ ਵਰਤਿਓ ਅਤੇ ਤੁਸੀਂ ਇਸ ਦਾ ਰਿਜ਼ਲਟ ਹੰਡਰਡ ਪਰਸੈਂਟ ਸ਼ੋਰਟੀ ਦੇ ਨਾਲ ਲਓਗੇ। ਅਤੇ ਇਸ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਅਤੇ ਇਸ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਰਿਸ਼ਤੇਦਾਰ ਮਿੱਤਰਾਂ ਦੇ ਨਾਲ ਅਤੇ ਬੈਲ ਆਈਕਨ ਦਾ ਬਟਨ ਵੀ ਜ਼ਰੂਰ ਦਬਾ ਲੈਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਹੈ ਜਿਹੜਾ ਆਸਾਨੀ ਦੇ ਨਾਲ ਮਿਲ ਸਕੇ। ਧੰਨਵਾਦ।